ਬੜਾ ਟਾਈਮ ਲੱਗਣਾ, ਕਿਉਂ ਨਾ ਹੋਵੇ ਪੰਜ ਪੰਜ ਸਿੰਘ ਘਰੇ ਲੈ ਜਾਈਏ ਤੇ ਘਰੇ ਬਣਾ ਕੇ ਛਕਾਈਏ। ਪਾਤਸ਼ਾਹ ਕਹਿੰਦੇ, ਠੀਕ ਹੈ। ਸਾਰਿਆਂ ਨੇ ਵਧੀਆ ਵਧੀਆ ਪ੍ਰਸ਼ਾਦੇ ਘਰੇ ਜਾ ਕੇ ਛਕਾਏ। ਇੱਕ ਗਰੀਬ ਸਿੱਖ ਹੈ, ਉਹਦੇ ਘਰੇ ਪ੍ਰਸ਼ਾਦਾ ਨਹੀਂ। ਉਹਨੇ ਪਾਣੀ ਦੇ ਵਿੱਚ ਪੀਲੂ ਉਬਾਲ ਕੇ ਤੇ ਬਸ ਉਹੀ ਗਲਾਸ ਭਰ ਕੇ ਦਿੱਤਾ, ਕਿਹਾ ਵੀ ਸਿੱਖਾ, ਮੇਰੇ ਘਰੇ ਤੇ ਕੁਝ ਨਹੀਂ। ਆਪਣੇ ਗਲ ਦੇ ਉੱਪਰੋਂ ਕੰਬਲ ਪਾਇਆ ਸੀ, ਠੰਡ ਤੋਂ ਬਚਣ ਵਾਸਤੇ ਕੰਬਲ ਹੀ ਵਿਛਾ ਕੇ ਉੱਤੇ ਬਿਠਾਇਆ ਤੇ ਉਹ ਗਲਾਸ ਪਾਣੀ ਦਾ ਦੇ ਦਿੱਤਾ ਪੀਣ ਨੂੰ। ਜਦੋਂ ਸਿੱਖ ਵਾਪਸ ਆਏ, ਮਹਾਰਾਜ ਕਹਿੰਦੇ, ਕੀ ਛਕਿਆ? ਸਾਰਿਆਂ ਨੇ ਦੱਸਿਆ, ਜੀ ਮੈਂ ਖੀਰ ਖਾ ਕੇ ਆਇਆ, ਮੈਂ ਪਨੀਰ ਖਾ ਕੇ ਆਇਆ, ਮੈਂ ਕੜਾਹ ਖਾ ਕੇ ਆਇਆ। ਗਰੀਬ ਨੂੰ ਪੁੱਛਿਆ, ਮਹਾਰਾਜ ਕਹਿੰਦੇ, ਤੂੰ ਕੀ ਖਾ? ਕਹਿੰਦਾ, ਜੋ ਮਹਾਰਾਜ ਮੈਂ ਛਕਿਆ, ਉਹ ਕਿਸੇ ਨੇ ਛਕਿਆ ਹੀ ਨਹੀਂ। ਸਾਰੇ ਪੁੱਛਣ ਲੱਗ ਪਏ ਵੀ ਤੂੰ ਇਹੋ ਜਿਹਾ ਕਿਹੜਾ ਅਮਰ ਫਲ ਖਾ ਕੇ ਆ ਗਿਆ ਵੀ ਅਸੀਂ ਨਹੀਂ ਖਾਧਾ? ਮਹਾਰਾਜ ਕਹਿੰਦੇ, ਦੱਸ। ਕਹਿੰਦਾ, ਮਹਾਰਾਜ, ਦੱਸ ਹੀ ਨਹੀਂ ਸਕਦਾ। ਫਿਰ ਉਹ ਜਿਹਨੇ ਛਕਾਇਆ ਸੀ ਨਾ, ਫਿਰ ਮਹਾਰਾਜ ਨੇ ਉਹਨੂੰ ਪੁੱਛਿਆ, ਕਹਿੰਦੇ, ਕੀ ਛਕਾਇਆ ਸਾਡੇ ਸਿੱਖ ਨੂੰ? ਕਹਿੰਦਾ, ਮਹਾਰਾਜ, ਮੇਰੇ ਘਰੇ ਕੁਝ ਨਹੀਂ ਸੀ, ਮੈਂ ਤੇ ਪੀਲੂ ਉਬਾਲੀਆਂ ਤੇ ਦਿੱਤੀਆਂ। ਮਹਾਰਾਜ ਬੜੇ ਖੁਸ਼ ਹੋਏ, ਕਹਿਣ ਲੱਗੇ, ਸਤੀ ਦੇਹ ਸੰਤੋਖੀ ਖਾਏ। ਕਹਿੰਦੇ, ਸਿੱਖ ਇਹੋ ਜਿਹਾ ਹੋਣਾ ਚਾਹੀਦਾ ਜਿਹੜਾ ਦੂਜੇ ਸਿੱਖ ਦਾ ਪਰਦਾ ਢਕੇ।
ਸਤਿ ਸ੍ਰੀ ਅਕਾਲ।
ਅੱਜ ਦੇ ਸਿੱਖ ਪਰਦਾ ਢੱਕਦੇ ਨਹੀਂ, ਪਰਦਾ ਚੁੱਕਦੇ।